ਪ੍ਰੋਗਰਾਮ ਨਾਲ ਜੁੜੇ ਤਮਾਮ ਦਰਸ਼ਕਾਂ ਨੂੰ ਮੈਂ ਬੇਅੰਤ ਸਿੰਘ ਰੋੜੀਆਂ ਜੀ ਆਇਆਂ ਨੂੰ ਆਖਦਾ। ਦਰਸ਼ਕੋ, ਇਸ ਵੇਲੇ ਅਸੀਂ ਮੌਜੂਦ ਹਾਂ ਜ਼ਿਲ੍ਹਾ malerkotla ਦੇ ਪਿੰਡ ਜੀਤਵਾਲ ਕਲਾਂ ਦੇ ਵਿੱਚ, ਜਿੱਥੇ ਇੱਕ ਅਜਿਹੇ ਇਨਸਾਨ ਨੂੰ ਮਿਲਵਾਉਣ ਜਾ ਰਹੇ ਹਾਂ ਜਿਹੜੇ ਪਹਿਲਾਂ ਟਰਾਂਸਪੋਰਟ ਦਾ ਧੰਦਾ ਕਰਦੇ ਸੀ ਤੇ ਅੱਜ ਉਹਨਾਂ ਨੇ ਆਪਣਾ ਜਿਹੜਾ ਨਾਮ ਹੈ ਉਹ ਫੁੱਲਾਂ ਦੀ ਖੇਤੀ ਦੇ ਵਿੱਚ ਚਮਕਾਇਆ। ਕੀ ਸਬੱਬ ਬਣਿਆ ਟਰਾਂਸਪੋਰਟ ਦੇ ਧੰਦੇ ਵਿੱਚੋਂ ਨਿਕਲ ਕੇ ਜਿਹੜਾ ਤੁਸੀਂ ਇੱਧਰ ਆਏ ਹੋ ਜੀ?
ਮਾਨਸਾ ਜ਼ਿਲ੍ਹੇ ਦੇ ਵਿੱਚ ਮੇਰੀਆਂ ਟਰਾਂਸਪੋਰਟ ਚੱਲਦੀਆਂ, ਸੋਲਾਂ ਬੱਸਾਂ ਚੱਲਦੀਆਂ ਸੀਗੀਆਂ ਮੇਰੀਆਂ।
ਠੀਕ ਹੈ ਜੀ।
ਅਸੀਂ ਦੋ ਭਰਾ ਜੀ।
ਠੀਕ ਹੈ ਜੀ।
ਦੋਨੇ ਭਰਾ ਅਸੀਂ ਦੇਖੋ ਇਹ ਅਲੱਗ-ਅਲੱਗ ਹੋ ਗਏ ਜੀ।
ਜੀ।
ਤੇ ਉਹਨਾਂ ਨੂੰ ਟਰਾਂਸਪੋਰਟ ਸਾਂਭ ਕੇ ਮੈਂ ਉਰੇ ਜੀਤੋਵਾਲ ਕਲਾਂ ਮੈਨੇ ਦੇਖੋ ਜ਼ਮੀਨ ਲੈ ਲਈ ਜੀ। ਇੱਕ ਮੇਰਾ ਦੋਸਤ ਹੈ ਜਲੰਧਰ ਤੋਂ, ਉਹ ਫੁੱਲਾਂ ਦੀ ਖੇਤੀ ਕਰ ਰਿਹਾ।
ਜੀ।
ਅਕਸਰ ਮੈਂ ਉਹਨਾਂ ਲਵੇ ਆਉਂਦਾ ਜਾਂਦਾ ਸੀਗਾ। ਮੈਂ ਉਹਨਾਂ ਦਾ ਕੋਈ ਟ੍ਰੇਲ ਲੈਤੇ, ਮੈਂ ਕਿਹਾ ਯਾਰ ਜੇ ਮੈਂ ਥੋੜ੍ਹਾ ਜਿਹਾ ਫੁੱਲਾਂ ਦਾ ਕੰਮ ਕਰ ਲਵਾਂ।
ਜੀ।
ਲੇਕਿਨ ਪਹਿਲਾਂ ਸ਼ੁਰੂ 'ਚ ਮੈਨੇ ਥੋੜ੍ਹਾ ਜਿਹਾ ਕਰਿਆ ਸੀਗਾ ਇਹ ਕੰਮ, ਲੇਕਿਨ ਉਹ ਮੇਰੇ ਹਿਸਾਬ 'ਚ ਆ ਗਿਆ ਵੀ ਕਿੱਥੇ ਕਿੱਥੇ ਇਹਦੇ ਮਾਲ ਦੀ ਡੀਲ ਹੁੰਦੀ ਹੈ, ਮੇਰੇ ਕੋਲ ਕਨੈਕਟ ਨੰਬਰ ਆ ਗਏ।
ਜੀ। ਜੀ।
ਦੇਖੋ ਜੀ, ਫਿਰ ਮੈਨੇ ਹੁਣ ਇਸ ਟਾਈਮ ਦਸ ਵਿੱਘੇ ਮੈਂ ਗੇਂਦੇ ਦੀ ਖੇਤੀ ਕਰ ਰਿਹਾ, ਬਾਰਾਂ ਵਿੱਘੇ ਗੁਲਾਬ ਦੀ ਖੇਤੀ ਕਰ ਰਿਹਾ। ਹੁਣ ਬਿਲਕੁਲ ਸਹੀ ਹੈ ਜੀ।
ਸ਼ੁਰੂਆਤ ਦੀ ਗੱਲ ਕੀਤੀ, ਸ਼ੁਰੂਆਤ ਕਿੰਨੇ ਕੁ ਵਿੱਘਿਆਂ ਤੋਂ ਕੀਤੀ ਸੀ?
ਸ਼ੁਰੂਆਤ ਮੈਨੇ ਦੋ ਵਿੱਘਿਆਂ ਤੋਂ ਗੇਂਦੇ ਦੀ ਖੇਤੀ ਕਰੀ।
ਇਹਦੇ ਵਾਸਤੇ ਕੋਈ ਅ, ਨਾਸਿਰ ਜੀ ਟ੍ਰੇਨਿੰਗ ਲੈਣ ਦੀ ਵੀ ਜ਼ਰੂਰਤ ਪੈਂਦੀ ਹੈ ਜਾਂ ਫਿਰ ਬੰਦਾ ਇੱਦਾਂ ਕੋਈ ਵੀ ਕਰ ਸਕਦਾ ਇਹਨੂੰ? ਤੇ ਆਓ ਗੱਲਬਾਤ ਕਰ ਲੈਂਦੇ ਹਾਂ, ਮੁਹੰਮਦ ਨਾਸਿਰ ਜੀ ਸਾਡੇ ਨਾਲ ਮੌਜੂਦ ਨੇ। ਨਾਸਿਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ। ਅ, ਫੁੱਲਾਂ ਦੀ ਖੇਤੀ ਵੱਲ ਆਉਣ ਦਾ ਕੀ ਸਬੱਬ ਬਣਿਆ ਟਰਾਂਸਪੋਰਟ ਦੇ ਧੰਦੇ ਵਿੱਚੋਂ ਨਿਕਲ ਕੇ ਜਿਹੜਾ ਤੁਸੀਂ ਇੱਧਰ ਆਏ ਹੋ ਜੀ?
ਦੇਖੋ ਜੀ, ਮਾਨਸਾ ਜ਼ਿਲ੍ਹੇ ਦੇ ਵਿੱਚ ਮੇਰੀਆਂ ਟਰਾਂਸਪੋਰਟ ਚੱਲਦੀਆਂ, ਸੋਲਾਂ ਬੱਸਾਂ ਚੱਲਦੀਆਂ ਸੀਗੀਆਂ ਮੇਰੀਆਂ।
ਠੀਕ ਹੈ ਜੀ।
ਅਸੀਂ ਦੋ ਭਰਾ ਜੀ।
ਠੀਕ ਹੈ ਜੀ।
ਦੋਨੇ ਭਰਾ ਅਸੀਂ ਦੇਖੋ ਇਹ ਅਲੱਗ-ਅਲੱਗ ਹੋ ਗਏ ਜੀ।
ਜੀ।
ਤੇ ਉਹਨਾਂ ਨੂੰ ਟਰਾਂਸਪੋਰਟ ਸਾਂਭ ਕੇ ਮੈਂ ਉਰੇ ਜੀਤੋਵਾਲ ਕਲਾਂ ਮੈਨੇ ਦੇਖੋ ਜ਼ਮੀਨ ਲੈ ਲਈ ਜੀ।
ਠੀਕ ਹੈ ਜੀ।
ਤੇ ਉਰੇ malerkotla ਜ਼ਿਲ੍ਹੇ ਦੇ ਵਿੱਚ ਮੇਰਾ ਕੋਈ ਹੋਰ ਕੋਈ ਕਾਰੋਬਾਰ ਨਹੀਂ ਸੀਗਾ। ਇੱਕ ਮੇਰਾ ਦੋਸਤ ਹੈ ਜਲੰਧਰ ਤੋਂ, ਉਹ ਫੁੱਲਾਂ ਦੀ ਖੇਤੀ ਕਰ ਰਿਹਾ।
ਜੀ।
ਅਕਸਰ ਮੈਂ ਉਹਨਾਂ ਲਵੇ ਆਉਂਦਾ ਜਾਂਦਾ ਸੀਗਾ, ਲੇਕਿਨ ਮੈਨੂੰ ਫੁੱਲਾਂ ਦਾ ਕੰਮ ਬਹੁਤ ਚੰਗਾ ਲੱਗਿਆ ਜੀ।
ਜੀ। ਜੀ।
ਮੈਂ ਉਹਨਾਂ ਦਾ ਕੋਈ ਟ੍ਰੇਲ ਲੈਤੇ, ਮੈਂ ਕਿਹਾ ਯਾਰ ਜੇ ਮੈਂ ਥੋੜ੍ਹਾ ਜਿਹਾ ਫੁੱਲਾਂ ਦਾ ਕੰਮ ਕਰ ਲਵਾਂ।
ਜੀ।
ਲੇਕਿਨ ਪਹਿਲਾਂ ਸ਼ੁਰੂ 'ਚ ਮੈਨੇ ਥੋੜ੍ਹਾ ਜਿਹਾ ਕਰਿਆ ਸੀਗਾ ਇਹ ਕੰਮ, ਲੇਕਿਨ ਉਹ ਮੇਰੇ ਹਿਸਾਬ 'ਚ ਆ ਗਿਆ ਵੀ ਕਿੱਥੇ ਕਿੱਥੇ ਇਹਦੇ ਮਾਲ ਦੀ ਡੀਲ ਹੁੰਦੀ ਹੈ, ਮੇਰੇ ਕੋਲ ਕਨੈਕਟ ਨੰਬਰ ਆ ਗਏ।
ਜੀ। ਜੀ।
ਦੇਖੋ ਜੀ, ਫਿਰ ਮੈਨੇ ਹੁਣ ਇਸ ਟਾਈਮ ਦਸ ਵਿੱਘੇ ਮੈਂ ਗੇਂਦੇ ਦੀ ਖੇਤੀ ਕਰ ਰਿਹਾ, ਬਾਰਾਂ ਵਿੱਘੇ ਗੁਲਾਬ ਦੀ ਖੇਤੀ ਕਰ ਰਿਹਾ। ਹੁਣ ਬਿਲਕੁਲ ਸਹੀ ਹੈ ਜੀ। ਤੇ
ਤੁਸੀਂ ਅ, ਸ਼ੁਰੂਆਤ ਦੀ ਗੱਲ ਕੀਤੀ, ਸ਼ੁਰੂਆਤ ਕਿੰਨੇ ਕੁ ਵਿੱਘਿਆਂ ਤੋਂ ਕੀਤੀ ਸੀ?
ਸ਼ੁਰੂਆਤ ਮੈਨੇ ਦੋ ਵਿੱਘਿਆਂ ਤੋਂ ਗੇਂਦੇ ਦੀ ਖੇਤੀ ਕਰੀ ਸੀਗੀ ਜੀ।
ਠੀਕ ਹੈ। ਇਹਦੇ ਵਾਸਤੇ ਕੋਈ ਅ, ਨਾਸਿਰ ਜੀ ਟ੍ਰੇਨਿੰਗ ਲੈਣ ਦੀ ਵੀ ਜ਼ਰੂਰਤ ਪੈਂਦੀ ਹੈ ਜਾਂ ਫਿਰ ਬੰਦਾ ਇੱਦਾਂ ਕੋਈ ਵੀ ਕਰ ਸਕਦਾ ਇਹਨੂੰ?
ਹਾਂਜੀ, ਪਹਿਲਾਂ ਤਾਂ ਮੈਂ ਇੱਕ ਦੋਸਤ ਲਵੀ ਜਾਂਦਾ ਰਿਹਾ, ਉਹ ਤੋਂ ਮੈਂ ਪੁੱਛਦਾ ਰਿਹਾ। ਫਿਰ ਮੈਂ ਸੰਗਰੂਰ ਯੂਨੀਵਰਸਿਟੀ ਦੇ ਵਿੱਚ ਮੈਂ ਮਹੀਨਾ ਕੁ ਕਲਾਸਾਂ ਲਾਈਆਂ ਨੇ।
ਜੀ। ਠੀਕ ਹੈ ਜੀ।
ਉੱਥੋਂ ਮੈਨੂੰ ਪਤਾ ਲੱਗਿਆ ਵੀ ਕਿਹੜੀ ਦਵਾਈ ਕਦੋਂ ਕੰਮ ਕਰਨੀ ਹੈ, ਕੋਈ ਸੁੰਡੀ ਪੈ ਗਈ ਜਾਂ ਫੰਗੀਸਾਈਡ ਹੋ ਗਈ, ਵੀ ਫੁੱਲ ਛੋਟਾ ਕਿਉਂ ਹੋ ਰਿਹਾ, ਫਿਰ ਉਸ ਤਰ੍ਹਾਂ ਦੀ ਫਿਰ ਇਹ ਤੇ ਸਪਰੇਅ ਕਰਨੀ ਪੈ ਜਾਂਦੀ ਹੈ।
ਠੀਕ ਹੈ ਜੀ। ਹਾਂਜੀ। ਅੱਛਾ ਅੱਛਾ, ਇਹ ਇਹਦੇ ਵਿੱਚ ਕਿਹੜੀ ਕਿਹੜੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਫੁੱਲਾਂ ਨੂੰ?
ਇਹਦੇ ਵਿੱਚ ਦੋ ਜ਼ਿਆਦਾ ਬਿਮਾਰੀਆਂ ਨੇ, ਇੱਕ ਤਾਂ ਸੁੰਡੀ ਪੈ ਜਾਂਦੀ ਹੈ, ਇੱਕ ਫੰਗੀਸਾਈਡ, ਹੋਰ ਕੋਈ ਤਕਲੀਫ ਨਹੀਂ ਹੈ।
ਅੱਛਾ, ਇਹ 'ਚ ਵੈਰਾਈਟੀਆਂ ਨੇ ਜਿਹੜੀਆਂ ਤੁਹਾਡੀਆਂ, ਜਿਵੇਂ ਹੁਣ ਆਪਾਂ ਆਮ ਪੰਜਾਬੀ ਦੇ ਵਿੱਚ ਕਹਿੰਦੇ ਨੇ ਵੀ ਗੇਂਦਾ, ਗੇਂਦੀ ਦਾ ਫੁੱਲ ਹਨਾ, ਤੇ ਇਹਨੂੰ ਅਸਲ ਇਹਦਾ ਨਾਮ ਕੀ ਹੈ ਜੀ?
ਹਾਂਜੀ, ਅਸਲ ਇਹਦਾ ਨਾਮ ਹੈ ਜੀ ਜਾਫਰੀ।
ਜਾਫਰੀ ਜੀ,
ਹਾਂਜੀ, ਇਹ ਇੱਕ ਬੂਟੇ ਨੂੰ ਚਾਰ ਕਲਰ ਲੱਗਦੇ ਨੇ, ਜਾਫਰੀ ਦਾ ਨਾਮ ਹੈ ਜੀ। ਉਹ ਆਪਾਂ ਪੰਜਾਬੀ ਇਹਨੂੰ ਗੈਂਦੀ ਕਹਿ ਦਿੰਦੇ ਜੀ, ਇਹ ਅਸਲ ਇਹਦਾ ਨਾਮ ਹੈ ਜੀ ਜਾਫਰੀ।
ਠੀਕ ਹੈ। ਅੱਛਾ, ਪੰਜਾਬ ਦੀ ਜੇਕਰ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਤੁਹਾਨੂੰ ਪਤਾ ਵੀ ਖੇਤੀ ਜ਼ਿਆਦਾ ਅਨਾਜ ਦੀ ਕੀਤੀ ਜਾਂਦੀ ਆ, ਇਸ ਲਾਈਨ ਵੱਲ ਨੂੰ ਬਹੁਤ ਘੱਟ ਲੋਕ ਨੇ ਜਿਹੜੇ ਹਲੂਣਾ ਕਰਦੇ ਨੇ ਇੱਧਰ ਨੂੰ, ਤੇ ਉਹਦੇ ਨਾਲੋਂ ਤੁਹਾਨੂੰ ਮੁਨਾਫਾ ਕਿੰਨਾ ਕੁ ਲੱਗਦਾ ਵੀ ਗੇਂਦੇ ਦੇ ਜਿਹੜੇ ਫੁੱਲਾਂ ਦੀ ਖੇਤੀ ਦੇ ਵਿੱਚ ਮੁਨਾਫਾ ਹੈਗਾ?
ਹਾਂਜੀ, ਮਨਾ ਭਾਈ, ਜਿਵੇਂ ਹੁਣ ਜੀਰੀ ਆਪਾਂ ਝੋਨਾ ਲਾਉਣਾ ਹੈ, ਝੋਨੇ ਦੇ ਦੋ ਕਿੱਲੇ ਤੇ ਇਹਦਾ ਇੱਕ ਕਿੱਲਾ, ਉਹਦੇ ਬਰਾਬਰ ਉਹਦੇ ਉੱਪਰ ਦੀ ਜਾਊਗਾ ਜੀ ਇਹ।
ਹਾਂਜੀ,
ਇਹ ਇੱਕ ਕਿੱਲਾ ਗੈਂਦੇ ਦੀ ਖੇਤੀ, ਝੋਨੇ ਦੇ ਦੋ ਕਿੱਲੇ, ਫਿਰ ਵੀ ਇਹ ਇੱਕ ਕਿੱਲਾ ਉਹਦੇ ਉੱਪਰ ਦੀ ਜਾਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਮੁਨਾਫੇ ਦੀ ਜੇਕਰ ਆਪਾਂ ਗੱਲ ਕਰੀਏ, ਮੁਨਾਫਾ ਵੀ ਤੁਸੀਂ ਦੱਸਤਾ, ਮਿਹਨਤ ਮਿਹਨਤ ਕਿੰਨੀ ਕੁ ਆਉਂਦੀ ਹੈ ਇਹਦੇ 'ਚ?
ਮਿਹਨਤ ਤਾਂ ਦੇਖੋ, ਜਿੰਨਾ ਚਾਹ 'ਚ ਆਪਾਂ ਖੰਡ ਪਾ ਲਾਂਗੇ ਉਨਾ ਹੀ ਮਿੱਠਾ ਹੋ ਜਾਊਗਾ ਜੀ।
ਅੱਛਾ, ਠੀਕ ਹੈ ਜੀ,
ਜੇ ਆਪਾਂ ਮਿਹਨਤ ਘੱਟ ਕਰ ਲਾਂਗੇ ਥੋੜੀ ਉਹ ਹੈ। ਵੈਸੇ ਇਹ ਚੋਂ ਕੱਖ ਕੁੱਖ ਕਢਾਉਂਦੇ ਰਹੋ ਜੀ, ਵੀ ਕੱਖਾਂ ਦੇ ਕਰਕੇ ਦੇਖੋ ਹੁਣ ਇਹ 'ਚ ਕੱਖ ਨਹੀਂ ਹੈਗਾ ਜੀ, ਫਿਰ ਕੱਖਾਂ ਨਾਲ ਹੀ ਫੰਗੀਸਾਈਡ ਹੋ ਜਾਂਦੀ ਹੈ ਜੀ, ਫਿਰ ਉਹਦੀ ਸਪਰੇਅ ਕਰਨੀ ਪੈਂਦੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਕੱਖਾਂ ਦੀ ਗੱਲ ਕੀਤੀ ਹੈ, ਕੱਖਾਂ ਨੂੰ ਖੁਰਚਣ ਵਾਸਤੇ ਲੇਬਰ ਦੀ ਜ਼ਰੂਰਤ ਹੁੰਦੀ ਹੈ, ਤੁਹਾਡੇ ਕੋਲ ਕਿੰਨੀ ਕੁ ਲੇਬਰ ਕੰਮ ਕਰਦੀ ਹੈ ਇਸ ਵੇਲੇ?
ਹਾਂਜੀ, ਲੇਬਰ ਮਿਲੋ ਦਸ ਬਾਰਾਂ ਬੁੜੀਆਂ ਦੇ ਬੰਦੇ ਆਉਂਦੇ ਨੇ ਜੀ ਉਰੇ ਡੇਲੀ।
ਅੱਛਾ ਜੀ,
ਗਰਮੀ ਹੈ, ਠੰਡ ਹੈ, ਮੀਂਹ ਪੈਂਦਾ ਹੋਵੇ, ਜਿੰਨਾ ਮਰਜ਼ੀ ਮੀਂਹ ਪੈਂਦਾ ਹੋਵੇ, ਦੇਖੋ ਮੂਹਰੇ ਮਹੀਨਾ ਠੰਡ ਦਾ ਆਊਗਾ, ਫਿਰ ਵੀ ਇਹ ਗੁਲਾਬ ਔਰ ਗੇਂਦਾ ਸਾਨੂੰ ਤੋੜਨਾ ਪਊਗਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਅੱਛਾ, ਇੱਕ ਮੈਨੂੰ ਇਹ ਵੀ ਦੱਸੋ ਵੀ ਜਿਵੇਂ ਹੁਣ ਇਹਦੀ ਮਾਰਕੀਟ ਦੇ ਵਿੱਚ ਕਿੰਨਾ ਕੁ ਕਿਵੇਂ ਰੇਟ ਰਹਿੰਦਾ ਦਾ, ਜਾਂ ਮਾਰਕੀਟ ਇਹਦੀ ਚੱਲਦੀ ਰਹਿੰਦੀ ਆ?
ਹਾਂਜੀ, ਇਹ ਬਾਰਾਂ ਮਹੀਨੇ ਤੀਹ ਦਿਨ ਜੀ, ਦੇਖੋ ਪੰਜਾਹ ਰੁਪਏ ਕਿਲੋ ਤੋਂ ਲੈ ਕੇ ਇਹ ਢਾਈ ਸੌ ਰੁਪਏ ਕਿਲੋ ਤੱਕ ਵਿਕਦਾ ਜੀ। ਜਿਵੇਂ ਹੁਣ ਦੇਖੋ ਦੀਵਾਲੀ ਲੰਘੀ ਹੈ, ਪਹਿਲਾਂ ਨਰਾਤੇ ਸੀਗੇ, ਬਹੁਤ ਵਧੀਆ ਸੀਜ਼ਨ ਸੀਗਾ।
ਜੀ,
ਸਾਲ ਦੇ ਵਿੱਚ ਗਿਆਰਾਂ ਮਹੀਨੇ ਬਹੁਤ ਵਧੀਆ ਭਾਅ 'ਚ ਰਹਿੰਦਾ ਹੈ, ਤੇ ਫਿਰ ਗਿਆਰਵਾਂ ਇੱਕ ਸਰਾਧ ਚੱਲ ਜਾਂਦਾ, ਸਰਾਧਾਂ ਦੇ ਵਿੱਚ ਥੋੜਾ ਜਿਹਾ ਘੱਟ ਜਾਂਦਾ ਜੀ ਕੰਮ, ਲੇਕਿਨ ਫਿਰ ਵੀ ਲੇਬਰ ਦਾ ਆਪਣਾ ਸਰਕਲ ਬਣਿਆ ਰਹਿੰਦਾ ਜੀ।
ਠੀਕ ਹੈ ਜੀ। ਅੱਛਾ, ਰੋਜ਼ਾਨਾ ਤੁਹਾਡੇ ਹਿਸਾਬ ਦੇ ਨਾਲ ਕਿੰਨਾ ਕੁ ਤੁਹਾਡਾ ਜਿਹੜਾ ਮਾਲ ਹੈਗਾ ਕਿੰਨੇ ਕਿਲੋ ਨਿਕਲ ਜਾਂਦਾ ਜੀ?
ਰੋਜ਼ਾਨਾ ਹੀ ਮੇਰਾ ਇਸ ਟਾਈਮ ਤਿੰਨ ਕੁਆਂਟਲ ਗੇਂਦਾ ਰੋਜ਼ ਉਤਰਦਾ ਜੀ।
ਉਤਰਦਾ ਜੀ ਰੋਜ਼?
ਹਾਂਜੀ, ਮਾਰਕੀਟ ਸਪਲਾਈ ਹੋ ਜਾਂਦੀ।
ਠੀਕ ਹੈ ਜੀ। ਤੇ ਸਰਕਾਰ ਵੱਲੋਂ ਕੋਈ ਸਹੂਲਤਾਂ ਮੁਹੱਈਆ ਕਰਾਈ ਜਾਂਦੀਆਂ ਨੇ ਜੀ?
ਹਾਂਜੀ, ਸਰਕਾਰ ਵੱਲੋਂ ਮੈਨੇ ਤਿੰਨ ਚੀਜ਼ਾਂ ਲੈਤੀਆਂ ਨੇ। ਇੱਕ ਤਾਂ ਮੈਨੇ ਰੂਟਾਵੀਟਰ ਲੈਤਾ ਸੀਗਾ ਜੀ ਚੁਤਾਲੀ ਹਜ਼ਾਰ ਰੁਪਏ ਦਾ, ਉਹਦੇ ਵਿੱਚੋਂ ਮੈਨੂੰ ਪੱਚੀ ਹਜ਼ਾਰ ਸਬਸਿਡੀ ਆ ਗਈ ਸੀਗੀ ਜੀ।
ਠੀਕ ਹੈ ਜੀ।
ਤੇ ਹੁਣ ਇੱਕ ਮੈਨੇ ਹੋਰ ਟਰੈਕਟਰ ਲੈ ਕੇ ਆਉਣਾ ਜੀ, ਟਰੈਕਟਰ ਦੇ ਵਿੱਚੋਂ ਕਿਹੜਾ ਪੇਮੈਂਟ ਆਪਦੀ ਜੇਬ 'ਚ ਲਾਉਣੀ ਪੈਂਦੀ ਹੈ, ਫਿਰ ਉਸ ਤੋਂ ਬਾਅਦ ਸਬਸਿਡੀ ਆ ਜਾਂਦੀ ਹੈ।
ਅੱਛਾ, ਠੀਕ ਹੈ ਜੀ। ਤੇ ਜੇਕਰ ਜਿਵੇਂ ਸਾਡੇ ਦਰਸ਼ਕ ਦੇਖ ਰਹੇ ਨੇ ਤੇ ਉਹਨਾਂ ਵਿੱਚੋਂ ਜੇਕਰ ਕੋਈ ਕਹਿੰਦਾ ਬੰਦਾ ਕਿ ਮੈਂ ਸ਼ੁਰੂ ਕਰਨੀ ਚਾਹੁੰਦਾ ਖੇਤੀ, ਤੁਹਾਡੇ ਹਿਸਾਬ ਦੇ ਨਾਲ ਟ੍ਰੇਨਿੰਗ ਕਿੰਨੀ ਕੁ ਕਰਨੀ ਪੈਂਦੀ ਇਹਦੇ ਵਾਸਤੇ ਜੀ?
ਯਾਨੀ ਕਿ ਬੰਦੇ ਦਾ ਸਭ ਤੋਂ ਪਹਿਲਾਂ ਤਾਂ ਦੇਖੋ ਆਪਦਾ ਵੀ ਥੋੜਾ ਜਿਹਾ ਦਿਮਾਗ ਹੋਣਾ ਚਾਹੀਦਾ, ਲੇਕਿਨ ਦਸ ਕੁ ਦਿਨਾਂ ਤੱਕ ਬੰਦਾ ਪੂਰਾ ਟ੍ਰੇਨ ਹੋ ਜਾਂਦਾ ਵੀ ਗੇਂਦਾ ਕਿਹੜੀ ਕਿਸਮ ਦਾ ਕਿੱਥੇ ਲਾਉਣਾ ਜੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਬਾਕੀ ਇੱਕ ਚੀਜ਼ ਹੋਰ ਮੈਂ ਤੁਹਾਡੇ ਤੋਂ ਜਾਣਨੀ ਚਾਹੁੰਦਾ ਸੀ ਇਹਦੇ ਵਿੱਚ ਵੀ ਟ੍ਰੇਨਿੰਗ ਦੀ ਵੀ ਗੱਲ ਹੋ ਗਈ ਆਪਣੀ, ਤੇ ਇਹਨੂੰ ਸ਼ੁਰੂਆਤ ਜੇ ਕਿਸੇ ਨੇ ਕਰਨੀ ਹੋਵੇ ਤਾਂ ਕਿੰਨੇ ਕੁ ਤੁਹਾਡੇ ਹਿਸਾਬ ਨਾਲ ਵਿੱਘੇ ਤੋਂ ਜਾਂ ਕਿੰਨੀ ਕੁ ਜ਼ਮੀਨ ਤੋਂ, ਕਿੰਨੇ ਕੁ ਰਕਬੇ ਤੋਂ ਸ਼ੁਰੂ ਕਰ ਸਕਦਾ ਜੀ?
ਮਤਲਬ ਕਿ ਦੋ ਕੁ ਵਿੱਘਿਆਂ ਤੋਂ ਗੱਲ ਵੀ ਸ਼ੁਰੂ ਹੋਈ।
ਅੱਛਾ ਜੀ।
ਹਾਂਜੀ।
ਵੀ ਉਹਦੇ 'ਚ ਬੰਦਾ ਸਿੱਖ ਵੀ ਜਾਂਦਾ ਤੇ
ਹਾਂ, ਇਹ ਸਿੱਖ ਵੀ ਜਾਂਦਾ ਇਹਨਾਂ ਨੇ, ਵਧੀਆ ਚੋਖਾ ਮੁ- ਮੁਨਾਫਾ ਵੀ ਹੋ ਜਾਂਦਾ ਜੀ।
ਅੱਛਾ, ਠੀਕ ਹੈ ਜੀ। ਤੇ ਇਹਦੇ 'ਚ ਤੁਸੀਂ ਕਿਸਮਾਂ ਦੀ ਗੱਲ ਕੀਤੀ ਸੀ, ਕੁੱਲ ਕਿਸਮਾਂ ਤੁਸੀਂ ਚਾਰ ਦੱਸਿਆ ਸੀ, ਚਾਰ ਦੇ ਕਰੀਬ ਕਿਸਮਾਂ ਨੇ।
ਹਾਂਜੀ।
ਤੇ ਜਿਵੇਂ ਹੁਣ ਆਹ ਕਿਸਮ ਹੈ, ਇਹਨੂੰ ਕਿਹੜੀ ਕਿਸਮ ਕਹਿੰਦੇ ਜੀ ਆਪਾਂ?
ਇਹਨੂੰ ਬਸੰਤੀ ਕਹਿੰਦੇ ਜੀ।
ਅੱਛਾ, ਇਹ ਬਸੰਤੀ ਫੁੱਲ ਆ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਾਰਕੀਟ ਦੇ ਵਿੱਚ ਜ਼ਿਆਦਾ ਜ਼ਰੂਰਤ ਕਿਹੜੀ ਫੁੱਲ ਦੀ ਰਹਿੰਦੀ ਆ?
ਜ਼ਰੂਰਤ ਦੇਖੋ, ਜਿਵੇਂ ਹੁਣ ਸਰਦੀ ਆਊਗੀ, ਸਰਦੀ 'ਚ ਹੁਣ ਜਾਫਰੀ ਵੱਧ ਵਿਕੂਗੀ ਜੀ।
ਹਾਂਜੀ।
ਉਹ ਗੈਂਦੇ ਦਾ ਸੀਜ਼ਨ ਥੋੜਾ ਜਿਹਾ ਘਟ ਜਾਂਦਾ ਜੀ, ਹੁਣ ਜਾਫਰੀ ਦਾ ਵੱਧ ਸੀਜ਼ਨ ਚੱਲੂਗੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਹਾਂਜੀ।
ਤੁਸੀਂ ਅ, ਮੈਂ ਦੇਖ ਰਿਹਾ ਮੈਂ ਤੁਹਾਡੇ ਕੋਲ ਬਾਗ ਹੈ ਜਿਹੜਾ ਪੂਰਾ, ਉਹਦੇ ਵਿੱਚ ਤੁਸੀਂ ਗੁਲਾਬ ਦੀ ਖੇਤੀ ਵੀ ਕਰਦੇ ਹੋ, ਤੇ ਗੁਲਾਬ ਦੀ ਜ਼ਰੂਰਤ ਕਿੱਥੇ ਕਿੱਥੇ ਰਹਿੰਦੀ ਹੈ ਜੀ?
ਗੁਲਾਬ ਦੀ ਮਤਲਬ ਕਿ ਇੱਧਰ ਬਾਹਰ ਸ਼ਹਿਰਾਂ 'ਚ ਜਿਵੇਂ ਸੁਨਾਮ, ਬਠਿੰਡਾ, ਪਟਿਆਲਾ, ਚੰਡੀਗੜ੍ਹ, ਲੁਧਿਆਣਾ, ਇਹ ਸਾਰੇ ਕਿਤੇ ਜਾ ਰਹੇ ਜੀ।
ਅੱਛਾ ਜੀ, ਠੀਕ ਹੈ। ਪੰਜਾਬ ਦੇ ਵਿੱਚ ਪੂਰੀ ਸਪਲਾਈ ਕਰਦੇ ਹੋ।
ਹਾਂਜੀ, ਸਪਲਾਈ।
ਤੇ ਇਹਦੀ ਫਿਰ ਕੋਈ ਦਵਾਈ ਵਗੈਰਾ ਵੀ ਬਣਦੀ ਹੈ ਜਾਂ ਕੋਈ ਇਹਦੀ?
ਜਿਵੇਂ ਗੁਲਾਬ ਹੋ ਗਿਆ ਜੀ, ਉਹਦੀ ਕਲਾਕੰਦ ਬਣਦੀ ਹੈ ਜੀ।
ਹਾਂਜੀ। ਜੀ।
ਜਿਵੇਂ ਇਹ ਗੇਂਦਾ ਹੈ, ਜੇ ਆਪਣੇ ਲਵੇ ਕੋਈ ਬਹੁਤ ਜ਼ਿਆਦਾ ਹੋ ਗਿਆ, ਇਹ ਵੀ ਦਵਾਈਆਂ ਦੇ ਵਿੱਚ ਪੈਂਦਾ ਜੀ ਗੇਂਦਾ।
ਠੀਕ ਹੈ ਜੀ।
ਮਤਲਬ ਕਿ ਦਵਾਈਆਂ ਵਾਲੇ ਮੁਰਗੀ ਫਾਰਮ ਵਾਲੇ ਵੀ ਲੈ ਜਾਂਦੇ ਨੇ ਜੀ ਇਹਨਾਂ ਨੂੰ। ਜਿਹੜੇ ਮੁਰਗੀਆਂ ਫਾਰਮ ਵਾਲੇ ਹੁੰਦੇ ਨੇ, ਉਹਨਾਂ ਨੂੰ ਸੁਕਾ ਕੇ ਮੁਰਗਿਆਂ ਨੂੰ ਪਾਉਂਦੇ ਨੇ, ਫਿਰ ਉਹ ਮਤਲਬ ਕੇ ਆਂਡਾ ਵੇਚਦੇ ਨੇ, ਉਹੀ ਉਹਨਾਂ ਦੀ ਖੁਰਾਕ ਬਚ ਜਾਂਦੀ ਹੈ ਜਦੋਂ ਇਹ ਮੁਰਗਿਆਂ ਨੂੰ ਪਾਉਂਦੇ ਨੇ ਜੀ।
ਠੀਕ ਹੈ ਜੀ। ਹਾਂਜੀ। ਤੋੜਨ ਤੋਂ ਬਾਅਦ ਕਿੰਨਾ ਕੁ ਸਮਾਂ ਇਹਦੀ ਖੁਸ਼ਬੂ ਆ ਜਿਹੜੀ ਬਰਕਰਾਰ ਰਹਿੰਦੀ ਹੈ?
ਇਹ ਚਾਰ ਪੰਜ ਦਿਨ ਇਹਦੀ ਖੁਸ਼ਬੂ ਨਹੀਂ ਖਤਮ ਹੁੰਦੀ ਜੀ।
ਕਿਸ ਤਰ੍ਹਾਂ ਜੀ, ਉਹ ਕਿਵੇਂ ਅ, ਪ੍ਰਕਿਰਿਆ ਕੀ ਉਹਦੀ ਉੱਦਾਂ ਰੱਖਣ ਦੀ ਕਿ ਇੱਦਾਂ ਹੀ ਤੋੜ ਕੇ ਰੱਖ ਦਈਏ?
ਮਤਲਬ ਕਿ ਜੇ ਆਪਾਂ ਤੋੜ ਲਿਆ ਜੀ ਇਹ, ਜਿਹਦਾ ਗਰਮੀ ਪੈ ਰਹੀ ਆ ਫਿਰ ਤਾਂ ਉਹਦੇ ਉੱਪਰ ਗਿੱਲੀਆਂ ਪੱਲੀਆਂ ਪਾ ਦਿਓ ਜੀ, ਅਗਰ ਸਰਦੀ ਆ ਫਿਰ ਤਾਂ ਕੋਈ ਉਹਨੂੰ ਢੱਕਣ ਦੀ ਲੋੜ ਨਹੀਂ, ਸਰਦੀ ਹੈ ਮੌਸਮ ਠੀਕ ਹੈ।
ਜੀ। ਠੀਕ ਹੈ ਜੀ। ਅ, ਜਿਵੇਂ ਮੈਂ ਸ਼ੁਰੂਆਤ ਕੀਤੀ ਸੀ ਕਿ ਤੁਸੀਂ ਟਰਾਂਸਪੋਰਟ ਦਾ ਪਹਿਲਾਂ ਕੰਮ ਕਰਦੇ ਸੀ, ਟਰਾਂਸਪੋਰਟ ਵਾਲੇ ਕੰਮ ਤੋਂ ਆਹ ਕੰਮ ਚੰਗਾ ਜਾਂ ਪਹਿਲਾਂ ਟਰਾਂਸਪੋਰਟ ਵਾਲਾ ਚੰਗਾ ਸੀਗਾ ਤੁਹਾਡੇ ਹਿਸਾਬ ਦੇ ਨਾਲ?
ਨਹੀਂ, ਟਰਾਂਸਪੋਰਟ ਆਪਣੀ ਜਗ੍ਹਾ ਸੀਗੀ। ਦੇਖੋ ਦੋ ਭਰਾ ਸੀਗੇ ਜੀ, ਅਸੀਂ ਦੋਨੋਂ ਭਰਾ ਅਲੱਗ-ਅਲੱਗ ਹੋ ਗਏ, ਉਹਨਾਂ ਨੂੰ ਟਰਾਂਸਪੋਰਟ ਸੰਭਾਤੀ ਜੀ।
ਠੀਕ ਹੈ ਜੀ।
ਮੈਂ ਆਪਦੇ ਹਿੱਸੇ ਦੀ ਜ਼ਮੀਨ ਲੈ ਕੇ ਮੈਨੇ ਉਰੇ ਸੰਗਰੂਰ ਮਲੇਰਕੋਟਲਾ ਜ਼ਿਲ੍ਹੇ 'ਚ ਜ਼ਮੀਨ ਲੈ ਲਈ, ਫਿਰ ਮੈਂ ਹੁਣ ਖੇਤੀ ਕਰ ਰਿਹਾ।
ਠੀਕ ਹੈ।
ਹਾਲਾਂਕਿ ਮੈਂ ਕਣਕ ਔਰ ਜੀਰੀ ਦੀ ਵੀ ਖੇਤੀ ਕਰ ਰਿਹਾ ਮੈਂ ਨਾਲ, ਲੇਕਿਨ ਇਹ ਜਿਹੜਾ ਮੁਨਾਫਾ ਕਣਕ ਜੀਰੀ ਨਾਲੋਂ ਚੋਖਾ ਹੈ।
ਹਾਂਜੀ।
ਦੇਖੋ ਕਣਕ ਜੀਰੀ ਵੀ ਲਾ ਰਿਹਾ ਮੈਂ, ਲੇਕਿਨ ਉਹਦੇ ਨਾਲ ਉੱਪਰ ਦੀ ਮੈਂ।
ਚੋਖਾ ਹੈ। ਠੀਕ ਹੈ ਜੀ। ਉਹਦੇ ਨਾਲ ਇੱਕ ਇਹ ਆਪਾਂ ਇਹ ਵੀ ਕਹਿ ਲਈਏ ਕਿ ਵੀ ਅ, ਰੁਜ਼ਗਾਰ ਵੀ ਤੁਸੀਂ ਬਾਰਾਂ ਤੋਂ ਤੇਰਾਂ ਮਜ਼ਦੂਰਾਂ ਨੂੰ ਮੁਹੱਈਆ ਕਰਵਾਇਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕੋਈ ਸਾਡੇ ਦਰਸ਼ਕਾਂ ਨੂੰ ਕੋਈ ਅ, ਅਖੀਰ ਦੇ ਵਿੱਚ ਗੱਲਬਾਤ ਕਹਿਣੀ ਚਾਹੁੰਦੇ ਹੋ, ਅ, ਪਾਣੀ ਨੂੰ ਬਚਾਉਣ ਨੂੰ ਲੈ ਕੇ ਜਾਂ ਫਿਰ ਅ, ਖੇਤੀ ਨੂੰ ਲੈ ਕੇ ਕੋਈ ਵੀ?
ਖੇਤੀ ਨੂੰ ਸਭ ਤੋਂ ਵੱਡੀ ਗੱਲ ਤਾਂ ਦੇਖੋ ਪਾਣੀ ਦੀ ਬਚਤ ਰਹਿੰਦੀ ਹੈ।
ਜੀ।
ਬਾਕੀ ਉਰੇ ਲਵੇ ਚਾਰ ਪੰਜ ਪਿੰਡ ਲੱਗਦੇ ਮੇਰੇ ਖੇਤ ਨੂੰ, ਨਾ ਤਾਂ ਦੇਖੋ ਲੇਬਰ ਨੂੰ ਰੁਜ਼ਗਾਰ ਮਿਲ ਗਿਆ ਜੀ ਉਰੇ।
ਜੀ।
ਸਭ ਤੋਂ ਵੱਡੀ ਤਾਂ ਇਹੀ ਹੈ ਗੱਲ ਵੀ ਲੇਬਰ ਉਰੇ ਰੁਜ਼ਗਾਰ ਕਰਕੇ ਜਾਂਦੀ ਹੈ।
ਜੀ।
ਜਿੰਨਾ ਟਾਈਮ ਲਾ ਕੇ ਜਾਂਦੀ ਹੈ ਜੀ, ਉਨੇ ਆਪਾਂ ਨੂੰ ਉਹਨਾਂ ਨੂੰ ਪੈਸੇ ਦੇ ਦੇਣੇ ਜੀ। ਵੀ ਇੰਨੀ ਉਹਨਾਂ ਨੇ ਮਿਹਨਤ ਕਰੀ ਹੈ ਜੀ, ਆਹ ਹੁਣ ਫੁੱਲ ਤੋੜ ਕੇ ਗਈਆਂ ਨੇ ਬੀਬੀਆਂ, ਲੇਕਿਨ ਆਪਾਂ ਤੋਂ ਲੇਬਰ ਨਾਲ ਲੈ ਗਈਆਂ।
ਠੀਕ ਹੈ ਜੀ। ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਨਾਲੇ ਉਹਨਾਂ ਦਾ ਟਾਈਮ ਪਾਸ, ਨਾਲੇ ਮੇਰਾ ਖਰਚਾ ਚੱਲੀ ਜਾਂਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਮੁਹੰਮਦ ਨਾਸਿਰ ਜੀ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਅ, ਜਿਹੜੇ ਪੰਜਾਬ ਦੇ ਕਿਸਾਨ ਨੇ, ਜੇਕਰ ਉਹ ਚਾਹਣ ਤਾਂ ਉਹ ਚੰਗਾ ਚੋਖਾ ਮੁਨਾਫਾ ਜਿਹੜਾ ਹੈਗਾ ਆ ਉਹ ਇਸ ਖੇਤੀ ਦੇ ਵਿੱਚੋਂ ਕਰ ਸਕਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਫਸਲੀ ਚੱਕਰ ਬਣਿਆ ਹੋਇਆ ਕਿ ਆਪਾਂ ਪਹਿਲਾਂ ਝੋਨਾ ਬੀਜ ਲਿਆ, ਉਸ ਦੇ ਬਾਅਦ ਦੇ ਵਿੱਚ ਕਣਕ ਬੀਜ ਲਈ। ਪਰ ਕਿਤੇ ਨਾ ਕਿਤੇ ਕਿਸਾਨਾਂ ਨੂੰ ਜਾਗਣਾ ਪਵੇਗਾ, ਕਿਉਂਕਿ ਬਹੁਤੇ ਕਿਸਾਨ ਨੇ ਜਿਹੜੇ ਉਹ ਝੋਨੇ ਦੇ ਵਿੱਚ ਆਪਾਂ ਕਹਿ ਲਈਏ ਕਿ ਪੰਜਾਬ ਦੇ ਬਹੁਤ ਸਾਰੇ ਅਜਿਹੇ ਸਮੀਕਰਨ ਵੀ ਬਣਦੇ ਨੇ ਕਿ ਅ, ਪਾਣੀ ਨੂੰ ਨੁਕਸਾਨ ਹੋ ਰਿਹਾ ਵਾ, ਤੇ ਪਰ ਕਿਤੇ ਅਜਿਹੇ ਮੁਹੰਮਦ ਨਾਸਿਰ ਵਰਗੇ ਜਾਗਰੂਕ ਕਿਸਾਨ ਨੇ ਜਿਹੜੇ ਚੋਖਾ ਮੁਨਾਫਾ ਵੀ ਕਮਾ ਰਹੇ ਨੇ ਤੇ ਕਿਤੇ ਨਾ ਕਿਤੇ ਧਰਤੀ ਦੇ ਪਾਣੀ ਨੂੰ ਬਚਾਉਣ ਦੀ ਗੱਲ ਵੀ ਕਰ ਰਹੇ ਨੇ।
ਪਾਣੀ ਪੀਓਗੇ?